ਸਾਰਿਆਂ ਵੀਰਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਲਾਲੀ ਤਰਨਤਾਰਨ ਤੋਂ ਜੀ ਹਾਜ਼ਰ ਹਾਂ ਇੱਕ ਹੋਰ ਵੀਡੀਓ ਲੈ ਕੇ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਪੰਜਾਬੀ ਵੀਰੋ, ਆਏ ਦਿਨ ਕੋਈ ਨਾ ਕੋਈ ਮੁੱਦਾ ਸੋਸ਼ਲ ਮੀਡੀਆ ਤੇ ਗਰਮਾਇਆ ਰਹਿੰਦਾ। ਅਗਰ ਤੁਸੀਂ ਵੀਡੀਓ ਦੇਖਣੀ ਚਾਲੂ ਕਰਤੀ ਆ ਤੇ ਫਿਰ ਪ੍ਰੋਪਰ ਵੀਡੀਓ ਦੇਖਿਓ, ਸੁਣਿਓ, ਆਪਣੇ ਵਿਚਾਰ ਜ਼ਰੂਰ ਕਮੈਂਟਾਂ 'ਚ ਦੇ ਦਿਆ ਕਰੋ, ਠੀਕ ਆ? ਇੰਨੇ ਨਾਲ ਹੌਸਲਾ ਮਿਲਦਾ ਆ। ਜਦੋਂ ਤੁਸੀਂ ਲਿਖਦੇ ਆ ਨਾ, "ਲਾਲੀ ਵੀਰ ਚੱਕ ਕੇ ਰੱਖ", ਇੱਕ ਨਾ ਬੂਸਟ ਜਿਹਾ ਮਿਲਦਾ, ਹੋਰ ਗੱਲ ਕੋਈ ਨਹੀਂ ਕਮੈਂਟ ਦੀ। ਲਾਈਕ ਦਾ ਵੀ ਇਹੋ ਹੀ ਆ ਵੀ ਲਾਈਕ ਨਾਲ ਹੌਸਲਾ ਮਿਲਦਾ ਬੰਦੇ ਨੂੰ ਵੀ ਅਸੀਂ ਜਿਹੜੀ ਗੱਲ ਕੀਤੀ ਸਾਡੇ ਨਾਲ ਸਹਿਮਤ ਆ, ਠੀਕ ਹੈ ਨਾ ਲੋਕ। ਹੁਣ ਅੱਜ ਦਾ ਜਿਹੜਾ ਮੁੱਦਾ ਆ, ਤੁਸੀਂ ਸ਼ਾਇਦ ਸਾਰਿਆਂ ਨੇ ਦੇਖਿਆ ਸੁਣਿਆ ਹੋਊਗਾ, ਇੱਕ ਹੈਂਡੀਕੈਪਟ ਵੀਰ ਆ, ਇੱਕ ਹੈਂਡੀਕੈਪਟ ਵੀਰ ਆ ਤੇ ਹੈਂਡੀਕੈਪਟ ਵੀਰ ਆ, ਉਹਦੇ ਘਰ ਕੋਈ ਸੰਸਥਾ ਵਾਲੇ ਗਏ, ਕੋਈ NGO ਵਾਲੇ ਗਏ, ਉਹਨਾਂ ਨੇ ਕੀ ਕੀਤਾ, ਵੀਡੀਓ ਬਣਾ ਲਈ ਉਹਦੀ ਹੈਂਡੀਕੈਪਟ ਵੀਰ ਦੀ। ਉਹ ਵੀਰ ਆਹ ਆ ਜਿਹਦੀ ਵੀਡੀਓ ਬਣਾਈ ਆ, ਆਹ ਵਾਲਾ ਵੀਰ।
ਫੋਨ ਹੈਗਾ ਸੀ ਤੇ ਉਹ ਕਹਿੰਦਾ ਸੀ ਵੀ ਮਤਲਬ ਫੋਨ।
ਠੀਕ ਹੈ ਜੀ। ਇਹਨਾਂ ਘਰ NGO ਵਾਲੇ ਗਏ, ਉਹਨਾਂ ਨੇ ਆਪਣਾ ਨੰਬਰ ਦੇ ਤਾ, ਵੀਡੀਓ ਕਾਫੀ ਵਾਇਰਲ ਹੋ ਗਈ ਤੇ ਜਿੰਨਾ ਵੀ ਪੈਸਾ ਆਇਆ ਉਹ ਸਾਰਾ ਕੀ ਨਾਲ ਇਹਦਾ ਉਹ NGO ਵਾਲੇ ਲੈ ਕੇ ਫੁਰਲ ਹੋ ਗਏ ਤੇ ਇਸ ਵੀਰ ਨੂੰ ਕੱਖ ਨਹੀਂ ਦਿੱਤਾ। ਪਹਿਲਾਂ ਵੀਡੀਓ ਸੁਣ ਲਓ।
ਜਿਹੜੇ ਵੀਰ ਆਏ ਵੀਡੀਓ।
ਜਿਹੜੇ ਵੀਰ ਆਏ ਵੀਡੀਓ ਪਾਉਣ, ਉਹ ਕੀ ਕਹਿੰਦੇ?
ਆਂਹਦੇ ਨੰਬਰ ਨਹੀਂ ਦੇਣਾ।
ਤੂੰ ਆਪਣਾ ਨੰਬਰ ਨਹੀਂ ਦੇਣਾ।
ਕਹਿਣਾ ਮੇਰੇ ਕੋਲ ਹੈ ਨਹੀਂ ਫੋਨ।
ਇਹ ਕਹਿਣਾ ਵੀ ਮੇਰੇ ਕੋਲ ਫੋਨ ਨਹੀਂ ਹੈ, ਫੋਨ ਨਹੀਂ ਹੈਗਾ।
ਹਾਂਜੀ।
ਅੱਛਾ, ਤੈਨੂੰ ਪਤਾ ਉਹਨਾਂ ਨੇ ਤੇਰੀ ਵੀਡੀਓ ਪਾਈ ਤੇ ਆਪਣਾ ਫੋਨ ਨੰਬਰ ਦਿੱਤਾ?
ਹਾਂਜੀ, ਉਹਨਾਂ ਆਪਣਾ ਲਾਇਆ ਨੰਬਰ ਉੱਤੇ।
ਤੇ ਤੈਨੂੰ ਕੋਈ ਪੈਸਾ ਦੇ ਕੇ ਗਏ ਆ ਹਜੇ ਤੱਕ?
ਨਹੀਂ, ਕੱਖ ਨਹੀਂ।
ਕੁਛ ਨਹੀਂ। ਤੇ ਤੇਰੇ ਕੋਲ ਕੋਈ ਹੈਗਾ ਬੈਂਕ ਅਕਾਊਂਟ ਹੈਗਾ ਸੀ? ਉਹ ਤੇ ਕਹਿੰਦੇ ਉਹਦੇ ਕੋਲ ਹੈ ਹੀ ਨਹੀਂ ਬੈਂਕ ਅਕਾਊਂਟ।
ਬੈਂਕ ਖਾਤਾ ਹੈਗਾ ਜੀ।
ਹੈਗਾ, ਦਿਖਾਈਂ ਜਰਾ ਕਿੱਥੇ ਆ। ਆਹ ਵਾ, ਆਹ ਵਾ ਤੇਰਾ?
ਹਾਂਜੀ।
ਆਹ HDFC ਦਾ। ਆਹ ਸੰਗਤ ਜੀ ਬੈਂਕ ਖਾਤਾ ਵੀਰ ਦਾ। ਸਾਰਿਆਂ ਨੇ ਇਹਦੀ ਮੋਸਟਲੀ ਵੀਡੀਓ ਦੇਖੀ ਆ। ਵੀਰ ਦੀ ਬਾਂਹ ਨਹੀਂ, ਦਿਖਾਈਂ ਜਰਾ। ਇਹ ਵੀਰ ਦੀ ਬਾਂਹ ਨਹੀਂ ਹੈਗੀ। ਤੇ ਤੇਰੇ ਕੋਲ ਕਿਵੇਂ ਆਏ ਸੀ ਉਹ, ਮੈਨੂੰ ਦੱਸ, ਕਿਸ ਤਰ੍ਹਾਂ ਆਏ ਤੇਰੇ ਕੋਲ?
ਏਦਾਂ ਆਏ ਸੀ ਵੀ ਅੱਗੇ ਇੱਕ ਦੋ ਵਾਰਾਂ ਦੇ ਕੇ ਗਿਆ ਸੀ ਰਾਸ਼ਨ। ਅੱਛਾ। ਤੇ ਬਾਅਦ ਚ ਫੇਰ ਆ ਗਿਆ ਵੀ ਤੇਰੀ ਵੀਡੀਓ ਬਣਾਉਣੇ ਆ, ਤੇਰਾ ਘਰ ਬਾਹਰ ਆ ਜਿਹੜਾ ਬਣਾਉਣੇ ਆ। ਅੱਛਾ। ਤੇ ਬਾਅਦ ਚ ਬਣਾ ਕੇ ਤੇ ਬਾਅਦ ਸੁੱਚ ਬੰਦ ਕਰਤਾ, ਮੈਂ ਲਾਉਂਦਾ ਰਿਹਾ ਫੋਨ। ਅੱਛਾ। ਉਹ ਏਦਾਂ ਬੜਿਆਂ ਨੇ ਫੋਨ ਕੀਤੇ ਵੀ ਤੇਰੀ ਇੰਨੀ ਵੀਡੀਓ ਵਾਇਰਲ ਹੋਣ ਡਈ ਆ, ਵੀ ਤੂੰ ਮਤਲਬ ਕਾਰਵਾਈ ਕਰ। ਵੀ ਮੈਂ ਵੀ ਹੁਣ ਕੀ ਕਰ ਸਕਦਾ, ਵੀ ਮੇਰਾ ਫੋਨ ਵੀ ਨਹੀਂ ਚੁੱਕਦਾ ਉਹ।
ਤੇ ਤੂੰ ਜਿਹੜਾ ਕਹਿੰਦਾ ਸੀ 12,000, ਉਹ ਕੀ?
ਉਹ ਬੈਂਕ ਚੋਂ ਕਹਿੰਦੇ ਵੀ ਸਾਡੇ ਪੈਸੇ ਆਏ ਆ ਤੇ ਸਾਨੂੰ ਕਢਾ ਦੇ, ਖਾਤੇ ਮੇਰਾ ਏ।
ਤੇਰੇ ਖਾਤੇ 'ਚ ਪੈਸੇ ਆਏ ਸੀ?
ਹਾਂਜੀ।
ਕਿੰਨੇ ਪੈਸੇ ਆਏ ਸੀ?
12,000 ਆਇਆ ਸੀ।
ਅੱਛਾ, ਤੇ ਕੀ ਕਿਹਾ ਉਹਨਾਂ ਨੇ?
ਉਹ ਆਂਹਦਾ ਮੈਨੂੰ ਕਢਾ ਦੇ।
ਅੱਛਾ।
ਤੇ ਮੈਂ ਕਢਾ ਕੇ ਉਹਨਾਂ ਦੇ ਹੱਥ ਦੇ ਦਿੱਤਾ।
ਤੂੰ ਕਿਉਂ ਦੇ ਦੇ? ਉਹ ਤੇਰੇ ਖਾਤੇ 'ਚ ਆਏ ਸੀ ਨਾ ਪੈਸੇ?
ਇਹ ਗੱਲ ਨਹੀਂ, ਆਂਹਦੇ ਸਾਡੇ ਆ।
ਸਾਡਾ ਖਾਤਾ ਹੈ ਨੀ ਗਾ, ਤੇ ਸਾਨੂੰ ਤੂੰ ਕਢਾ ਦੇ।
ਕੀ ਕਹਿੰਦੇ?
ਸਾਡਾ ਖਾਤਾ ਨਹੀਂ ਹੈਗਾ। ਹਾਂ। ਤੇ ਸਾਨੂੰ ਕਢਾ ਦੇ, ਸਾਡੇ ਖਾਤੇ ਤੇ ਨਹੀਂ ਪੈਸੇ।
ਸੁਣੀ ਜਾਓ।
ਲੈ ਗਏ ਪੈਸੇ ਉਹ?
ਪੈਸੇ ਲੈ ਗਏ।
ਲੈ ਗਏ।
ਬਸ।
ਤੇ ਤੈਨੂੰ ਕੁਛ ਨਹੀਂ ਦੇ ਕੇ ਗਏ?
ਸਾਨੂੰ ਨਿਮਕੇ ਦੀ ਬੋਤਲ ਇੱਕ ਦੇ ਕੇ ਗਏ।
ਇੱਕ ਬੋਤਲ ਠੰਡੇ ਦੀ ਦੇ ਗਏ?
ਠੰਡੇ ਦੀ ਬੋਤਲ, ਹਾਂਜੀ।
ਠੰਡੇ ਦੀ ਬੋਤਲ ਦੇ ਕੇ ਤੇਰੇ ਕੋਲ 12,000 ਰੁਪਇਆ ਕਢਾ ਕੇ ਲੈ ਗਏ?
ਲੈ ਲਿਆ ਮੈਂ ਉੱਥੇ।
ਬੈਂਕ 'ਚ ਉੱਥੇ ਹੀ।
ਬੈਂਕ ਚੋਂ ਹੀ ਲੈ ਗਿਆ ਤੈਨੂੰ। ਅੱਛਾ, ਤੈਨੂੰ
ਗੱਲ ਕਾਹਦੀ, ਤੁਸੀਂ ਸਾਰੀ ਸੁਣ ਲਈ ਆ ਵੀ 10-12 ਹਜ਼ਾਰ ਰੁਪਈਆ ਉਸ ਹੈਂਡੀਕੈਪਟ ਵੀਰ ਜਿਹੜਾ, ਜਿਹਦਾ ਘਰ ਬਾਰ ਵੀ ਹੈ ਨਹੀਂ, ਉਹਦੀ ਬੈਂਕ 'ਚ ਆਇਆ ਸੀ 10-12 ਹਜ਼ਾਰ ਰੁਪਈਆ, ਉਹ ਵੀ ਲੈ ਗਏ। ਇਹਨਾਂ ਭੈਣ ਦੇ ਯਾਰਾਂ ਨੂੰ ਛਿੱਤਰਾਂ ਦੀ ਕਮੀ ਆ। ਮੈਂ NRI ਵੀਰਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਪੈਸਾ ਤੁਸੀਂ ਘਲਾਉਂਦੇ ਜੇ ਨਾ, ਕਿਸੇ ਭਰੋਸੇਮੰਦ ਵੀਰ ਨੂੰ ਪੈਸਾ ਦਿਆ ਕਰੋ, ਨਹੀਂ ਤਾਂ ਸਿੱਧਾ ਦਿਆ ਕਰੋ। ਅਗਰ ਤੁਸੀਂ ਸਿੱਧਾ ਨਹੀਂ ਦੇਣੇ, ਕਿਸੇ ਬੰਦੇ ਨੂੰ, ਆਪਣੇ ਨੂੰ, ਰਿਸ਼ਤੇਦਾਰ ਨੂੰ ਘਲਾ ਕੇ ਪੈਸੇ ਦਿਆ ਕਰੋ। ਇਹ ਸਭ ਠੱਗ ਆ ਇਕੱਠੇ ਹੋਏ। ਇਹਨਾਂ ਠੱਗੀਆਂ ਮਾਰ ਮਾਰ ਕੇ ਗੱਡੀਆਂ ਲੈ ਲਈਆਂ, ਕੋਠੀਆਂ ਪਾ ਲਈਆਂ। ਇਹਨਾਂ ਨੂੰ ਭੈਣ ਚੋਦਾਂ ਨੂੰ ਛਿੱਤਰਾਂ ਦੀ ਕਮੀ ਆ। ਜਿੰਨੇ ਵੀ ਮਾਤੜ ਆ, ਜਿੰਨੇ ਵੀ ਵੀਰ ਮੇਰੀ ਵੀਡੀਓ ਸੁਣਦੇ ਆ, ਇਹਨਾਂ NGO ਵਾਲੇ ਜੇ ਤੁਹਾਡੇ ਘਰ ਆਉਂਦੇ ਆ ਤੇ ਆਪਣਾ ਨੰਬਰ ਦਿਓ, ਆਪਣਾ ਬੈਂਕ ਅਕਾਊਂਟ ਦਿਓ, ਤੇ ਜਿਹੜੇ ਤੁਹਾਡੇ ਘਰ ਆਉਂਦੇ ਆ ਉਹਨਾਂ ਦਾ ਵੀ ਪੁਖਤਾ ਪ੍ਰੂਫ ਰੱਖੋ ਵੀ ਇਹ ਕਿੱਥੋਂ ਆਏ ਆ, ਕੀ ਇਹਨਾਂ ਦਾ ਫੋਨ ਨੰਬਰ ਆ, ਕੀ ਇਹਨਾਂ ਦੀ ਗੱਡੀ ਦਾ ਨੰਬਰ ਆ, ਸਾਰਾ ਨੋਟ ਕਰਿਆ ਕਰੋ। ਬਾਕੀ ਆਹ ਜਿਹੜੀ ਵੀਡੀਓ ਹੁਣ ਨਿਰਵੈਰ ਸਿੰਘ ਨੇ ਆਪਣੇ ਪੇਜ ਤੇ ਪਾਈ ਆ ਤੇ ਨਿਰਵੈਰ ਸਿੰਘ ਜਿਹੜਾ ਵੀਰ ਆ, ਉਹ ਸੇਵਾ ਹੁਣ ਨਿਭਾ ਰਿਹਾ ਵਾ। ਤੇ ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਵੀਰਾਂ ਨੂੰ, ਮਿੱਤਰਾਂ ਨੂੰ, ਭਰਾਵਾਂ ਭੈਣਾਂ ਨੂੰ, ਦੇਖੋ ਵੀਰੋ, ਜਿਹੜੇ ਵੀਰ ਦੇ ਨਾਲ ਠੱਗੀ ਹੋਈ ਆ, ਸਾਨੂੰ ਉਹਦੇ ਨਾਲ ਖੜਨਾ ਚਾਹੀਦਾ ਵਾ। ਤੁਸੀਂ ਵੀ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਦਸਵੰਧ ਕੱਢ ਕੇ ਇਸ ਵੀਰ ਦਾ ਸਾਥ ਦਿਓ। ਤੇ ਮੈਂ ਫਿਰ ਉਹਦੀ ਸ਼ਕਲ ਦਿਖਾਲ ਦਿੰਨਾ ਦੁਬਾਰਾ। ਬਹੁਤ ਹੀ ਮਾਤੜ ਵੀਰ ਆ।
ਜਿਹੜੇ ਵੀਰ ਆਏ ਵੀਡੀਓ ਪਾਉਣ, ਉਹ ਕੀ ਕਹਿੰਦੇ?
ਆਂਹਦੇ ਨੰਬਰ ਨਹੀਂ ਦੇਣਾ।
ਤੂੰ ਆਪਣਾ ਨੰਬਰ ਨਹੀਂ ਦੇਣਾ।
ਹਾਂ, ਨਾ।
ਕਹਿਣਾ ਮੇਰੇ ਕੋਲ ਹੈ ਨਹੀਂ ਫੋਨ।
ਇਹ ਕਹਿਣਾ ਵੀ ਮੇਰੇ ਕੋਲ ਫੋਨ ਨਹੀਂ ਹੈਗਾ।
ਹਾਂਜੀ।
ਅੱਛਾ, ਤੈਨੂੰ ਪਤਾ ਉਹਨਾਂ ਨੇ ਤੇਰੀ ਵੀਡੀਓ ਪਾਈ ਤੇ ਆਪਣਾ ਫੋਨ ਨੰਬਰ ਦਿੱਤਾ?
ਹਾਂਜੀ, ਉਹਨਾਂ ਆਪਣਾ ਲਾਇਆ ਨੰਬਰ।
ਤੇ ਤੈਨੂੰ ਕੀ ਪੈਸਾ ਦੇ ਕੇ ਗਏ ਆ ਹਜੇ ਤੱਕ?
ਕੱਖ ਨਹੀਂ।
ਕੁਛ ਨਹੀਂ।
ਹਾਂ, ਕੱਖ ਨਹੀਂ ਦੇ ਕੇ ਗਏ। ਸੋ ਕੋਈ ਗੱਲ ਨਹੀਂ ਵੀਰੋ, ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ। ਇਹਨਾਂ ਠੱਗਾਂ ਤੱਕ ਵੀਡੀਓ ਮੇਰੀ ਜਾਣੀ ਚਾਹੀਦੀ ਨਾ, ਠੱਗਾਂ ਨੂੰ ਲੰਮਿਆਂ ਪਾ ਕੇ ਛਿੱਤਰ ਫਿਰਨਾ ਚਾਹੀਦਾ। ਅਗਰ ਕਿਸੇ ਨੂੰ ਪਤਾ ਵਾ ਵੀ ਉਹ ਸੰਸਥਾ ਵਾਲੇ ਕਿਹੜੇ ਆ, ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਅਸੀਂ ਵੀ ਨਹੀਂ ਵੇਖਿਆ। ਤੇ ਇਹ ਜਿਹੜਾ ਪਰਿਵਾਰ ਗਰੀਬ ਆ, ਇਹਨਾਂ ਨੇ ਵੀ ਬਹੁਤੀ ਕੋਈ ਉਹਨਾਂ ਦੀ ਪੁਖਤਾ ਪੜਤਾਲ ਨਹੀਂ ਕੀਤੀ। ਹੁਣ ਪਤਾ ਨਹੀਂ ਆ ਵੀ ਉਹ ਹੈ ਕੌਣ ਆ, ਠੀਕ ਆ। ਪਰ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਨਾ, 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਟਾਈਮ ਤੇ ਆ ਹੀ ਜਾਂਦਾ, ਪਰਮਾਤਮਾ ਦੇਖਦਾ ਨਾ ਉੱਤੇ।
ਜਿਹੜੇ ਹੈਂਡੀਕੈਪਟ ਵੀਰ ਨਾਲ ਤੁਸੀਂ ਠੱਗੀ ਕਰਕੇ ਗਏ ਹੋ ਨਾ, ਮਹਾਰਾਜ ਤੁਹਾਨੂੰ ਵੀ ਲੱਤਾਂ ਬਾਹਾਂ ਤੋਂ ਮੁਹਤਾਜ ਕਰ ਦੇ, ਫਿਰ ਤੁਹਾਨੂੰ ਪਤਾ ਲੱਗੇ ਕਿਸੇ ਦੇ ਨਾਲ ਠੱਗੀ ਕਿਵੇਂ ਮਾਰੀਦੀ ਆ। ਸੋ ਵੀਰੋ, ਇੰਨੀਆਂ ਕੁ ਮੇਰੀਆਂ ਬੇਨਤੀਆਂ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਯਾਰ। ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਜੇ ਲਾਲੀ ਗਾਲਾਂ ਕੱਢਦਾ, ਅੱਜ ਵਾਲੀ ਵੀਡੀਓ 'ਚ ਕੋਈ ਗਾਲ ਕੱਢੀ? ਜੇ ਕੱਢੀ ਹੋਊ ਤੇ ਗੁੱਸੇ ਦੇ ਨਾਲ, ਪਰ ਤੁਸੀਂ ਆਪਣਾ ਫਰਜ਼ ਨਿਭਾ ਦਿਆ ਕਰੋ ਵੀਰੋ, ਤਾਂ ਹੀ ਤਾਂ ਪਤਾ ਲੱਗੂ। ਇਹਨਾਂ ਠੱਗਾਂ ਤੱਕ ਵੀਡੀਓ ਤੁਸੀਂ ਸ਼ੇਅਰ ਕਰੋਗੇ, ਗਰੁੱਪਾਂ ਗਰਾਪਾਂ 'ਚ ਪੈਂਦੀ, ਇਹਨਾਂ ਠੱਗਾਂ ਕੋਲ ਤੇ ਚਲੇ ਜਾਣੀ ਮੇਰੀ ਵੀਡੀਓ। ਹੋ ਸਕਦਾ ਮੇਰੇ ਚੈਨਲ ਦੇ ਨਾਲ ਵੀ ਇਹ ਠੱਗ ਜੁੜੇ ਹੋਣ, ਠੀਕ ਹੈ, ਹੋ ਸਕਦਾ ਵੀਡੀਓ ਤੇ ਰਿਪੋਰਟਾਂ ਮਰਾਉਣ, ਪਰ ਜਿੰਨਾ ਚਿਰ ਮੇਰੇ ਵੀਰ, ਸੱਜਣ, ਮਿੱਤਰ, ਭੈਣ ਭਰਾ, ਬਜ਼ੁਰਗ, ਬੱਚੇ ਮੇਰੇ ਨਾਲ ਆ, ਓਨਾ ਚਿਰ ਮੇਰੇ ਚੈਨਲ ਨੂੰ ਕੁਛ ਨਹੀਂ ਹੁੰਦਾ। ਤੇ ਤੁਸੀਂ ਦੱਬ ਕੇ ਸਪੋਰਟ ਕਰਿਓ, ਇਹਨਾਂ ਠੱਗਾਂ ਦੀ ਭੈਣ ਨੂੰ ਚੰਗੀ ਤਰ੍ਹਾਂ ਜਵਾਂਗੇ ਤੇਲ ਲਾ ਕੇ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।